बहुत अच्छे दिन आज इन बच्चों ने, क्योंकि वो भी उस समय बच्चा था जिस समय उसने हम हमें आज़ाद कराया। और ऐसे शहीदों को तो ज़िंदगी भर, मैं कहती हूँ, हर चीज़ भूल जाओ लेकिन शहीदों को कभी नहीं भूलना चाहिए।
ਐਸਟੀਮੇਟ ਸੌ ਪਲੱਸ ਈਜ਼ੀਲੀ ਹੋ ਜਾਏਗੀ। ਦੇਖੋ ਜੀ, ਦੁਨੀਆ ਤੇ ਜਨਮ ਦੇ ਨਾਲ ਇੱਕ ਮਾਂ ਹੁੰਦੀ ਆ, ਉਸ ਤੋਂ ਬਾਅਦ ਜ਼ਿੰਦਗੀ ਬਚਾਉਣ ਲਈ ਆਪਾਂ ਕਹਿ ਸਕਦੇ ਇੱਕ ਜਿੱਦਾਂ ਬਰਾੜ ਸਾਹਿਬ ਨੇ ਕਿਹਾ ਸੀਗਾ ਕਿ ਤਿੰਨ ਪਰਸਨਾਂ ਦੀ ਜਾਨ ਤੁਸੀਂ ਇੱਕ ਵਾਰੀ ਬਲੱਡ ਦੇਣ ਤੋਂ ਬਾਅਦ ਬਚਾ ਸਕਦੇ ਹਨ।
ਸਿੰਘ ਦਾ ਜਨਮ ਦਿਨ ਆ।
ਇਹ ਸੱਚੀ ਸ਼ਰਧਾਂਜਲੀ ਹੋ ਸਕਦੀ ਹੈ ਨਾ?
ਹਾਂਜੀ ਸਰ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਅਸੀਂ ਬਲੱਡ ਦਾਨ ਕਰ ਰਹੇ ਹਾਂ ਅੱਜ, ਡੋਨੇਟ ਕਰ।
और बच्चों को ये ज़रूर समझना चाहिए कि हमारे लिए जो शहीद हुए हैं, हमें उनकी कुर्बानियों को हमेशा याद रखना चाहिए और आगे ज़रूर आना चाहिए।
ਦੁਨੀਆ ਨੂੰ ਬਦਲ ਕੇ ਰੱਖ ਦਿੱਤਾ ਗਿਆ, ਸਾਨੂੰ ਆਜ਼ਾਦੀ ਦਵਾਈ ਹੈ ਤੇ ਸਾਨੂੰ ਹਮੇਸ਼ਾ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ। ਇਹ ਸਾਡੇ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਆ ਬਲੱਡ ਡੋਨੇਸ਼ਨ ਕੈਂਪ ਦੀ, ਮੁਸ਼ਕਲਾਂ 'ਚ ਜੂਝਣਾ ਨਾ ਪਵੇ, ਉਹਨੂੰ ਈਜ਼ੀਲੀ ਇਹ ਚੀਜ਼ ਪ੍ਰੋਵਾਈਡ ਹੋ ਸਕੇ, ਕਿਉਂਕਿ ਇਹ ਕੁਦਰਤ ਦੀ ਇਦਾਂ ਦੀ ਨਿਆਮਤ ਹੈ ਜਿਹੜੀ ਇਨਸਾਨ ਅਜੇ ਤੱਕ ਬਣਾ ਨਹੀਂ ਸਕਿਆ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਬਹੁਤ ਵਧੀਆ ਵਧੀਆ ਤਰੀਕੇ ਨਾਲ ਐਵੇਂ ਦੇ ਕੈਂਪ ਲਗਾ- ਲਾਏ ਜਾਣਗੇ ਹੋਰ ਵੀ। ਤੇ ਸੱਚੀ ਸ਼ਰਧਾਂਜਲੀ ਨਹੀਂ ਦੇ ਸਕਦੇ, ਵੈਸੇ ਤਾਂ ਆਪਾਂ ਨਹੀਂ ਦੇਣ ਦੇ ਸਕਦੇ ਸ਼ਹੀਦ ਭਗਤ ਸਿੰਘ ਦਾ।
ਇਹ ਜਲਦੀ ਪ੍ਰੋਡਿਊਸ ਹੋ ਜਾਂਦਾ ਹੈ। ਇੱਦਾਂ ਇਹ ਨਹੀਂ ਹੈ ਕਿ ਏਜ ਘੱਟ ਜ਼ਿਆਦਾ ਹੈ ਜਾਂ ਆਪਣਾ ਬਲੱਡ ਪ੍ਰੋਡਿਊਸ ਨਹੀਂ ਹੋਊਗਾ, ਇਸ ਦੇ ਵਿੱਚ ਕੋਈ ਆਪਣਾ ਨੁਕਸਾਨ ਨਹੀਂ ਹੈ।
ਸ਼ਹੀਦ ਆਜ਼ਮ ਸਰਦਾਰ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਮੌਕੇ ਜਿਹੜਾ ਹੈਗਾ ਅੱਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਔਰ ਖਾਸ ਕਰਕੇ ਯੂਥ ਵੱਲੋਂ ਬਲੱਡ ਡੋਨੇਟ ਕਰਕੇ ਜਿਹੜੀ ਹੈ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਔਰ ਨਾਲ ਹੀ ਉਹਨਾਂ ਦੇ ਜਨਮ ਦਿਨ ਨੂੰ ਜਿਹੜਾ ਮਨਾਇਆ ਜਾ ਰਿਹਾ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਯੂਥ ਜਿਹੜਾ ਹੈਗਾ ਇਕੱਠਾ ਹੋਇਆ ਹੈ ਔਰ ਖਾਸ ਕਰਕੇ ਬਲੱਡ ਡੋਨੇਟ ਕਰ ਰਿਹਾ ਹੈਗਾ। ਇਹ ਵਿਨਵੋ ਇੰਡੀਆ ਦੇ ਸਟੂਡੈਂਟਸ ਵੱਲੋਂ ਜਿਹੜਾ ਹੈਗਾ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਗੱਲਬਾਤ ਕਰ ਲੈਂਦੇ ਆ। ਮੈਮ, ਅੱਜ ਬਹੁਤ ਹੀ ਪਵਿੱਤਰ ਦਿਨ ਹੈ, ਇੱਕ ਤਰ੍ਹਾਂ ਦਾ ਕਹੀਏ ਕਿ ਅ, ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਹੈ ਔਰ ਇਸ ਮੌਕੇ ਕਿਸ ਤਰ੍ਹਾਂ ਯੂਥ ਜਿਹੜੀ ਹੈ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਰਹੀ ਹੈ?
पहले तो सबको ओम साई राम। बहुत अच्छे दिन आज इन बच्चों ने, क्योंकि वो भी उस समय बच्चा था जिस समय उसने हम हमें आज़ाद कराया। और ऐसे शहीदों को तो ज़िंदगी भर, मैं कहती हूँ, हर चीज़ भूल जाओ लेकिन शहीदों को कभी नहीं भूलना चाहिए, क्योंकि वो हमारे लिए शहीद हुए हैं। आज ये युवा पीढ़ी जो आगे आकर इस ब्लड डोनेट के लिए शहीद भगत सिंह जी के जन्म दिवस पर ये जो ਉਪਰਾਲਾ किया इन्होंने, ये बहुत अच्छा किया है। और मैं इन बच्चों का तहे दिल से धन्यवाद करती हूँ, क्योंकि ये बच्चे, यूथ आगे आएगा तो तभी जो है हमारा देश भी संवर सकता है। और बच्चों को ये ज़रूर समझना चाहिए कि हमारे लिए जो शहीद हुए हैं, हमें उनकी कुर्बानियों को हमेशा याद रखना चाहिए और आगे ज़रूर आना चाहिए। वैसे भी ब्लड कैंप जो सा है, ये मैं देख रही हूँ कि अजय जैन भैया जो हर जगह मौजूद होते हैं ब्लड कैंप के लिए, और संदीप जिंदल भैया, ये सब जने यहाँ मौजूद हैं आज और ये पूरी टीम यहाँ खड़ी हुई है, क्योंकि रक्तदान महादान, इससे बड़ा कोई दान नहीं है। और अगर आप एक यूनिट देते हैं तो तीन लोगों की जान बच जाती है। और ये हमें उस समय एहसास होता है जब हमारा अपना कोई किसी बीमारी से जूझ रहा होता है और उसको ब्लड नहीं मिलता, और वो ब्लड ना मिलने की वजह से वो अपनी जान गंवा बैठता है। तब हमें समझ आता है कि ब्लड डोनेट करना, आज अगर हमने ये कर्म किया होगा तो हमें आगे हम, हमें किसी चीज़ के लिए भी ब्लड डोनेट मतलब कि हमें चाहिए होएगा, उसके लिए हमें इस चीज़ के लिए जूझना नहीं पड़ेगा। इस करके सब युवा पीढ़ी को आगे आकर, क्योंकि पता नहीं आपका ये दिया हुआ रक्त, क्योंकि आप जब रक्त देते हैं तो दूसरे के साथ आपका रिश्ता जुड़ जाता है, तो इस करके इसके लिए ज़रूर आगे आइए। और रक्तदान कभी कमी नहीं करता हमारे शरीर में, हमेशा अच्छा संचार हो जाता है उससे। इस करके युवा पीढ़ी आगे आकर रक्तदान जरूर करे और शहीदों को तो हमेशा ही सलाम करना चाहिए और शहीदों को हमेशा ही याद करना चाहिए।
ਬਿਲਕੁਲ, ਸ਼ਹੀਦਾਂ ਨੂੰ ਹਮੇਸ਼ਾ ਹੀ ਨਮਨ ਕਰਨਾ ਚਾਹੀਦਾ ਔਰ ਖਾਸ ਕਰਕੇ ਸਾਡੇ ਸ਼ਹੀਦੇ ਆਜ਼ਮ ਦੀ ਅਗਰ ਗੱਲ ਕਰੀਏ, ਸਰਦਾਰ ਭਗਤ ਸਿੰਘ ਦੀ ਗੱਲ ਕਰੀਏ, ਤਾਂ ਉਹਨਾਂ ਦੇ ਜਨਮ ਦਿਨ ਤੇ ਮੌਕੇ ਤੇ ਇਸ ਤੋਂ ਵਧੀਆ ਕੋਈ ਵੀ ਮੈਮਰੀ ਜਿਹੜੀ ਹੈ ਨਹੀਂ ਬਣਾਈ ਜਾ ਸਕਦੀ। ਔਰ ਖਾਸ ਕਰਕੇ ਅਗਰ ਯੰਗਸਟਰਸ ਦੀ ਗੱਲ ਕਰੀਏ, ਯੁਵਾ ਦੀ ਗੱਲ ਕਰੀਏ, ਨੌਜਵਾਨਾਂ ਦੀ ਗੱਲ ਕਰੀਏ, ਕਿਉਂਕਿ ਉਹਨਾਂ ਨੂੰ ਸੱਚਾ ਇੱਕ ਸੰਦੇਸ਼ ਮਿਲਦਾ ਹੈ। ਅੱਛਾ, ਬਲੱਡ ਡੋਨੇਸ਼ਨ ਨਾਲ ਉਹਨਾਂ ਨੂੰ ਇੱਕ ਸੱਚਾ ਸੰਦੇਸ਼ ਮਿਲ ਜਾਂਦਾ ਹੈ ਔਰ ਪਤਾ ਲੱਗਦਾ ਹੈਗਾ ਕਿ ਮਹਿਜ਼ ਤੇਈ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਸਾਡੇ ਲਈ ਕੀ ਕੀਤਾ ਹੈ।
ਹਾਂ, ਸਭ ਤੋਂ ਪਹਿਲਾਂ ਤਾਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਦੀਆਂ ਸਭ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ। ਤੇ ਅੱਜ ਦਾ ਦਿਨ ਬਹੁਤ ਵੱਡਾ ਹੈਗਾ, ਜੋ ਵੀ ਕਿਉਂਕਿ ਆਪਣੇ ਦੇਸ਼ ਦਾ ਮਹਾਨ ਨਾਇਕ ਰਿਹਾ ਗਾ, ਜਿਹਨੇ ਇੱਕ ਦੁਨੀਆ ਨੂੰ ਬਦਲ ਕੇ ਰੱਖ ਦਿੱਤਾ ਗਾ, ਸਾਨੂੰ ਆਜ਼ਾਦੀ ਦਵਾਈ ਹੈ, ਅਤੇ ਸਾਨੂੰ ਹਮੇਸ਼ਾ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ। ਇਹ ਸਾਡੇ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਆ ਬਲੱਡ ਡੋਨੇਸ਼ਨ ਕੈਂਪ ਦੀ। ਇਹ ਕੋਸ਼ਿਸ਼ ਉਮੀਦ ਕਰਦੇ ਹਾਂ ਬਾਕੀ ਲੋਕਾਂ ਦੇ ਲਈ ਵੀ ਇੱਕ ਪ੍ਰੇਰਨਾ ਬਣੇ, ਕਿਉਂਕਿ ਸਾਡੀ ਡਾਕਟਰ ਸਾਹਿਬ ਨਾਲ ਗੱਲ ਹੋ ਰਹੀ ਸੀ, ਉਹ ਦੱਸ ਰਹੇ ਸੀਗੇ ਕਿ ਜੋ ਬਲੱਡ ਦੀ ਜ਼ਰੂਰਤ ਰਹਿੰਦੀ ਹੈ, ਡਿਮਾਂਡ ਰਹਿੰਦੀ ਹੈ, ਉਹਦੀ ਵੀਹ ਪਰਸੈਂਟ ਡੋਨੇਸ਼ਨ ਬੜੀ ਮੁਸ਼ਕਲ ਨਾਲ ਹੋ ਪਾਉਂਦੀ ਆ। ਤੋ ਸਾਨੂੰ ਸਭ ਨੂੰ ਚਾਹੀਦਾ ਅਸੀਂ ਅੱਗੇ ਵੱਧ ਕੇ ਇੱਦਾਂ ਦੇ ਅਸੀਂ ਯਤਨ ਕਰੀਏ ਤਾਂ ਕਿ ਇਸ ਕਮੀ ਨੂੰ, ਇਸ 'ਤੇ ਜੋ ਡਿਫਰੈਂਸ ਆ ਉਸ ਨੂੰ ਅਸੀਂ ਘਟਾ ਸਕੀਏ, ਤਾਂ ਕਿ ਅਗਰ ਕਿਸੇ ਨੂੰ ਐਮਰਜੈਂਸੀ ਦੇ ਵਿੱਚ ਜ਼ਰੂਰਤ ਪੈਂਦੀ ਹੈ ਤਾਂ ਉਹਨੂੰ ਮੁਸ਼ਕਲਾਂ 'ਚ ਜੂਝਣਾ ਨਾ ਪਵੇ, ਉਹਨੂੰ ਈਜ਼ਲੀ ਇਹ ਚੀਜ਼ ਪ੍ਰੋਵਾਈਡ ਹੋ ਸਕੇ। ਕਿਉਂਕਿ ਇਹ ਕੁਦਰਤ ਦੀ ਇੱਦਾਂ ਦੀ ਨਿਆਮਤ ਹੈ ਜਿਹੜੀ ਇਨਸਾਨ ਅਜੇ ਤੱਕ ਬਣਾ ਨਹੀਂ ਸਕਿਆ। ਬਹੁਤ ਕੁਝ ਬਣਾ ਲਿਆ ਇਨਸਾਨ ਨੇ, ਲੇਕਿਨ ਇਹ ਕੁਦਰਤ ਦੀ ਇੱਦਾਂ ਦੀ ਨਿਆਮਤ ਹੈ ਜਿਹੜੀ ਇਨਸਾਨ ਦੇ ਅੰਦਰ ਪੈਦਾ ਹੋ ਰਹੀ, ਪਰ ਹਰੇਕ ਦੇ ਕੋਲ ਹੈ। ਅਗਰ ਕੋਈ ਚਾਹੇ ਤਾਂ ਹਰ ਕੋਈ ਦਾਨ ਕਰਕੇ ਜ਼ਿੰਦਗੀ ਬਚਾ ਸਕਦਾ ਹੈ।
ਬਿਲਕੁਲ, ਬ- ਬਹੁਤ ਅੱਛਾ ਸੰਦੇਸ਼ ਸਾਡੇ ਮਾਂ ਸਰੂਪ ਨੇ ਇਹਨਾਂ ਨੇ ਦਿੱਤਾ ਕਿ ਇੱਕ ਵਿਅਕਤੀ ਦਾ ਰਕਤਦਾਨ ਤਿੰਨ ਲੋਕਾਂ ਦੀ ਜਾਨ ਬਚਾ ਸਕਦਾ।
ਜੀ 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 ਬਿਲਕੁਲ, ਇੱਕ ਵਿਅਕਤੀ ਦੇ ਰਕਤਦਾਨ ਦੇ ਨਾਲ ਤਿੰਨ ਲੋਕਾਂ ਨੂੰ ਤਿੰਨ ਜ਼ਿੰਦਗੀਆਂ ਬਚ ਸਕਦੀਆਂ ਨੇ।
ਬਿਲਕੁਲ। ਅੱਛਾ, ਅੱਜ ਦਾ ਦਿਨ ਸਮਝ ਆਉਂਦਾ ਹੈ ਕਿ ਆਪਾਂ ਹੈ ਨਾ ਚੁਣਿਆ ਕਿ ਸ਼ਹੀਦ ਭਗਤ ਸਿੰਘ ਦਾ ਅੱਜ ਜਨਮ ਦਿਨ ਹੈਗਾ, ਕਿਆ ਸੰਦੇਸ਼ ਵੀ ਆਪਣੇ ਨੌਜਵਾਨਾਂ ਤੱਕ ਉਹਨਾਂ ਦਾ ਜਾ ਪਾ ਰਿਹਾ ਹੈਗਾ ਕਿ ਆ ਇਕੱਲਾ ਬਲੱਡ ਡੋਨੇਟ ਕਰਕੇ ਜ਼ਿੰਮੇਵਾਰੀ ਨਿਭਾਤੀ ਜਾਂਦੀ?
ਨਹੀਂ, ਇਹ ਕੋਸ਼ਿਸ਼ ਆ। ਦੇਖੋ, ਅੱਜ ਅਗਰ ਆਪਾਂ ਕੈਂਪ ਲਗਾਇਆ ਹੈਗਾ, ਠੀਕ ਹੈ, ਜਿਨ੍ਹਾਂ ਨੂੰ ਨਹੀਂ ਵੀ ਜਾਣਕਾਰੀ ਹੈਗੀ ਹੈ ਨਾ, ਉਹਨਾਂ ਦੇ ਅੰਦਰ ਵੀ ਇੱਕ ਕਿਉਰਿਓਸਿਟੀ ਹੁੰਦੀ ਹੈ ਵੀ ਹਾਂ ਅਸੀਂ ਯਾਰ ਕੁਛ ਇਹਦੇ ਬਾਰੇ ਪੜ੍ਹੀਏ ਹੈ ਨਾ, ਕੁਛ ਜਾਣੀਏ, ਕਿਉਂਕਿ ਹੋਰ ਬੜੇ ਦਿਨ ਹੁੰਦੇ ਨੇ, ਬੜੇ ਦਿਹਾੜੇ ਵੱਡੇ ਬਣ ਗਏ ਨੇ ਜਿਨ੍ਹਾਂ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਬਹੁਤ ਵੱਡੇ ਪੱਧਰ 'ਤੇ, ਅਤੇ ਇੱਦਾਂ ਦੇ ਜਿਹੜੇ ਦਿਨ ਨੇ ਜਿਹੜੇ ਸਾਨੂੰ ਸ਼ਾਇਦ ਹਮੇਸ਼ਾ ਯਾਦ ਰੱਖਣੇ ਚਾਹੀਦੇ, ਜਿਹੜੇ ਸਾਨੂੰ ਜ਼ਿੰਦਗੀ ਭਰ ਸਾਨੂੰ ਇੱਕ ਡਾਇਰੈਕਸ਼ਨ ਦੇ ਰਹੇ ਨੇ ਔਰ ਜਿਹਦੇ ਕਰਕੇ ਅਸੀਂ ਅੱਜ ਆਜ਼ਾਦ ਹੈ ਨਾ ਹੈਗੇ ਹਾਂ, ਅਤੇ ਸਾਡੇ ਲਈ ਸਭ ਤੋਂ ਵੱਡੀ ਇਹ ਦੇਣ ਆ ਅਤੇ ਸਾਨੂੰ ਹਮੇਸ਼ਾ ਇਹਨਾਂ ਨੂੰ ਯਾਦ ਰੱਖਣਾ ਚਾਹੀਦਾ ਗਾ। ਕੋਸ਼ਿਸ਼ ਹੈ ਉਹੀ ਤੁਹਾਨੂੰ ਪਹਿਲਾਂ ਵੀ ਮੈਂ ਕਿਹਾ ਵੀ ਇੱਕ ਕੋਸ਼ਿਸ਼ ਹੈ ਜਿਹੜੀ ਹੋ ਸਕਦਾ ਵੀ ਹੋਰ ਲੋਕਾਂ ਦੇ ਲਈ ਵੀ ਪ੍ਰੇਰਨਾ ਬਣੇ, ਅਤੇ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਇਹਦੇ ਬਾਰੇ ਹੀ ਇਹ ਅਸੀਂ ਕੋਸ਼ਿਸ਼ ਕੀਤੀ ਹੈ ਅਤੇ ਕੁਛ ਲੋਕ ਜੋ ਦੇਖ ਰਹੇ ਹੋਣਗੇ ਉਹਨਾਂ ਦੇ ਅੰਦਰ ਵੀ ਇੱਕ ਭਾਵਨਾ ਹੋਊਗੀ ਵੀ ਅਸੀਂ ਇਸ ਬਾਰੇ ਜਾਣੀਏ ਕਿਉਂ ਸੀ, ਕਿਵੇਂ ਸੀ, ਹੈ ਨਾ।
ਤਾਂ ਅੱਛਾ, ਅੱਜ ਕਿੰਨੇ ਕੁ ਜਿਹੜੇ ਨੌਜਵਾਨ ਨੇ ਉਹ ਇੱਥੇ ਪਹੁੰਚੇ ਆ ਬਲੱਡ ਡੋਨੇਸ਼ਨ ਦੇ ਲਈ? ਇੱਥੇ ਦੀ ਸੰਸਥਾ ਦੇ ਜਿਹੜੇ ਜਾਂ ਕਮਾ ਤੁਹਾਡੀ ਆਰਗੇਨਾਈਜੇਸ਼ਨ ਜਿਹੜੀ ਹੈ ਉਹਦੇ ਨੇ ਜਾਂ ਬਾਹਰੋਂ ਵੀ ਨੌਜਵਾਨ ਆ ਰਹੇ ਆ?
ਐਕਚੁਅਲੀ ਬਾਹਰੋਂ ਵੀ ਕਾਫੀ ਪਰਸਨ ਆ ਰਹੇ ਨੇ ਅਤੇ ਆਪਣੇ ਵੀ ਬਹੁਤ ਸਾਰੇ ਪਰਸਨ ਨੇ ਜਿਹੜੇ ਹੁਣ ਤੱਕ ਬਲੱਡ ਦੇ ਚੁੱਕੇ ਨੇ ਅਤੇ ਕਾਫੀ ਸਾਰੇ ਆ ਵੀ ਰਹੇ ਨੇ, ਤੁਹਾਡੇ ਸਾਹਮਣੇ ਹੀ ਕਾਫੀ ਵੇਟਿੰਗ 'ਚ ਵੀ ਨੇ। ਅਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਆਪਣੀ ਫਾਊਂਡੇਸ਼ਨ ਵੱਲੋਂ, ਅਵਿਨਮੋ ਇੰਡੀਆ ਵੱਲੋਂ ਅਤੇ ਨਰ ਸੇਵਾ ਫਾਊਂਡੇਸ਼ਨ ਵੱਲੋਂ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਬਹੁਤ ਵਧੀਆ ਵਧੀਆ ਤਰੀਕੇ ਨਾਲ ਐਵੇਂ ਦੇ ਕੈਂਪ ਲਗਾ ਲਾਏ ਜਾਣਗੇ ਹੋਰ ਵੀ। ਅਤੇ ਸੱਚੀ ਸ਼ਰਧਾਂਜਲੀ ਨਹੀਂ ਦੇ ਸਕਦੇ ਵੈਸੇ ਤਾਂ ਆਪਾਂ ਨਹੀਂ ਦੇਣ ਦੇ ਸਕਦੇ ਸ਼ਹੀਦ ਭਗਤ ਸਿੰਘ ਦਾ, ਬਟ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਆ ਜੋ ਕਿ ਮਾਨਵਤਾ ਲਈ ਇੱਕ ਸਿੱਧ ਹੋ ਸਕਦਾ ਹੈ।
ਬਿਲਕੁਲ, ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਬਿਲਕੁਲ ਸਹੀ ਗੱਲ ਕਹੀ ਹੈ ਵੀਰਾ ਜੀ ਨੇ, ਪਰ ਅਵਿਨਮੋ ਇੰਡੀਆ ਜੋ ਇੱਕ ਉਪਰਾਲਾ ਕਰ ਰਹੀ ਹੈ ਉਹਦੀ ਵੀ ਸਰਾਹਨਾ ਜਿਹੜੀ ਹੈ ਜ਼ਰੂਰ ਹੋਣੀ ਚਾਹੀਦੀ ਹੈ। ਇਹਦੇ ਨਾਲ ਇੱਕ ਤਾਂ ਨੌਜਵਾਨਾਂ ਨੂੰ ਪਤਾ ਲੱਗ ਜਾਂਦਾ ਹੈਗਾ ਔਰ ਦੂਸਰਾ ਇੱਕ ਵਿਅਕਤੀ ਦਾ ਰਕਤਦਾਨ ਤਿੰਨ ਜ਼ਿੰਦਗੀਆਂ ਨੂੰ ਬਚਾਉਂਦਾ ਹੈ। ਵੀਰਾ ਜੀ, ਅੱਜ ਕਿੰਨੇ ਕੁ ਨੌਜਵਾਨ ਜਿਹੜੇ ਇੱਥੇ ਪਹੁੰਚੇ ਹੈ ਡੋਨੇਟ ਕਰਨ ਲਈ?
ਸਰ, ਆਪਣੀ ਕਾਊਂਟਿੰਗ ਐਸਟੀਮੇਟ ਸੌ ਪਲੱਸ ਈਜ਼ੀਲੀ ਹੋ ਜਾਏਗੀ। ਦੇਖੋ ਜੀ, ਦੁਨੀਆ ਤੇ ਜਨਮ ਦੇ ਨਾਲ ਇੱਕ ਮਾਂ ਹੁੰਦੀ ਆ, ਉਸ ਤੋਂ ਬਾਅਦ
ਜ਼ਿੰਦਗੀ ਬਚਾਉਣਾ।
ਜ਼ਿੰਦਗੀ ਬਚਾਉਣ ਲਈ ਆਪਾਂ ਕਹਿ ਸਕਦੇ ਇੱਕ ਜਿੱਦਾਂ ਬਰਾੜ ਸਾਹਿਬ ਨੇ ਕਿਹਾ ਸੀਗਾ ਕਿ ਤਿੰਨ ਪਰਸਨਾਂ ਦੀ ਜਾਨ ਤੁਸੀਂ ਇੱਕ ਵਾਰੀ ਬਲੱਡ ਦੇਣ ਤੋਂ ਬਾਅਦ ਬਚਾ ਸਕਦੇ ਹੈ ਨਾ। ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਅੱਗੇ ਤੋਂ ਵੀ ਆਪਾਂ ਟਰਾਈ ਕਰਾਂਗੇ ਹਰ ਸਾਲ ਉਹਨਾਂ ਦੇ ਸ਼ਹੀਦੀ ਦਿਹਾੜੇ 'ਤੇ ਆਪਾਂ ਇੱਦਾਂ ਹੀ ਆਪਾਂ ਕੈਂਪ ਲਗਾਈਏ ਅਤੇ ਇੱਦਾਂ ਹੀ ਆਪਾਂ ਆਪਣਾ ਅ, ਅਵਿਨਮੋ ਇੰਡੀਆ ਵੱਲੋਂ ਆਪਾਂ ਆਪਣਾ ਯੋਗਦਾਨ ਦਈਏ, ਠੀਕ ਹੈ, ਕਿਉਂਕਿ ਆਪਾਂ ਹੋਰ ਕੁਝ ਨਹੀਂ ਕਰ ਸਕਦੇ, ਜੋ ਆਪਣੇ ਵੱਲੋਂ ਹੋ ਸਕਦਾ ਆਪਾਂ ਮੈਕਸਿਮਮ ਆਪਾਂ ਟਰਾਈ ਕਰ ਸਕਦੇ ਹਾਂ। ਬਾਕੀ ਨਰ ਸੇਵਾ ਫਾਊਂਡੇਸ਼ਨ ਆ, ਇਹ ਅੱਗੇ ਫ੍ਰੀ ਆਫ ਕਾਸਟ ਹੀ ਆ ਜਿਹੜਾ ਉਹ ਪ੍ਰੋਵਾਈਡ ਕਰਦੇ ਨੇ, ਠੀਕ ਹੈ। ਤੇ ਮੈਂ ਤੁਹਾਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਐਵਰੀ ਤਿੰਨ ਚਾਰ ਮੰਥ ਬਾਅਦ ਤੁਸੀਂ ਪੋਸੀਬਲ ਹੋ ਸਕਦਾ ਵਾ, ਹਨਾ, ਕਿਤੇ ਵੀ ਤੁਸੀਂ ਆਪਣਾ ਬਲੱਡ ਡੋਨੇਟ ਕਰ ਸਕਦੇ ਹੋ, ਠੀਕ ਹੈ। ਇਹਦੇ ਨਾਲ ਕੋਈ ਵੀਕਨੈਸ ਨਹੀਂ, ਕੋਈ ਪ੍ਰੋਬਲਮ ਨਹੀਂ ਆਉਂਦੀ। ਕਰਨਾ ਚਾਹੀਦਾ ਆ, ਰਿਕਵਰ ਹੁੰਦਾ ਰਹਿੰਦਾ ਵਾ, ਕਰਨਾ ਚਾਹੀਦਾ ਵਾ।
ਬਿਲਕੁਲ, ਯੂਥ ਹੈ, ਯੂਥ ਇੱਕ ਚੀਜ਼ ਕਰ ਸਕਦਾ। ਯੂਥ ਨੂੰ ਤਾਂ ਜ਼ਰੂਰ ਕਿਤੇ ਨਾ ਕਿਤੇ ਬਲੱਡ ਡੋਨੇਟ ਕਰ ਲੈਣਾ ਚਾਹੀਦਾ। ਇਸ ਉਮਰ ਦੇ ਵਿੱਚ ਅਗਰ ਤੁਸੀਂ ਬਲੱਡ ਡੋਨੇਟ ਕਰਦੇ ਹੋ, ਕੋਈ ਇਸ ਤਰ੍ਹਾਂ ਹੈ ਕੋਈ ਵੀਕਨੈਸ ਜਾਂ ਕੋਈ ਤੁਹਾਨੂੰ ਹਾਰਮ ਵਗੈਰਾ ਨਹੀਂ ਹੋ ਸਕਦਾ।
ਬਿਲਕੁਲ ਜੀ ਬਿਲਕੁਲ, ਹਾਲੇ ਕਿਉਂਕਿ ਏਜ ਵੀ ਯੰਗ ਹੈ, ਜੇ ਤੁਸੀਂ ਬਲੱਡ ਡੋਨੇਟ ਵੀ ਕਰਦੇ ਆ, ਇਹ ਜਲਦੀ ਪ੍ਰੋਡਿਊਸ ਹੋ ਜਾਂਦਾ ਹੈ। ਇੱਦਾਂ ਇਹ ਨਹੀਂ ਹੈ ਕਿ ਏਜ ਘੱਟ ਜ਼ਿਆਦਾ ਹੈ ਜਾਂ ਆਪਣਾ ਬਲੱਡ ਪ੍ਰੋਡਿਊਸ ਨਹੀਂ ਹੋਊਗਾ, ਇਸ ਦੇ ਵਿੱਚ ਕੋਈ ਆਪਣਾ ਨੁਕਸਾਨ ਨਹੀਂ ਹੈ। ਇਹਦੇ ਨਾਲ ਸਮਾਂ ਕਿ ਆਪਣਾ ਨਿਊ ਬਲੱਡ ਬਣਦਾ ਹੈ ਅਤੇ ਉਹ ਨਿਊ ਬਲੱਡ ਬਣਦਾ ਹੀ ਅਤੇ ਉਸ ਲਈ ਆਪਾਂ ਨੂੰ ਕੋਈ ਪ੍ਰੋਬਲਮ ਵੀ ਨਹੀਂ ਆਉਂਦੀ ਅੱਗੇ ਇਨ ਫਿਊਚਰ ਦੇ ਵਿੱਚ।
ਅੱਛਾ, ਅੱਜ ਦਾ ਦਿਨ ਅਗਰ ਮੈਂ ਗੱਲ ਕਰਾਂ, ਸਾਡੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦਾ ਅੱਜ ਜਨਮ ਦਿਨ ਹੈਗਾ ਔਰ ਇਹ ਮੌਕਾ ਕਿਤੇ ਸਪੈਸ਼ਲ ਬਣਾ ਦਿੰਦਾ ਅੱਜ ਦੇ ਦਿਨ ਨੂੰ।
ਹਾਂਜੀ ਬਿਲਕੁਲ ਜੀ, ਜਿੱਦਾਂ ਕਿ ਸਭ ਨੂੰ ਪਤਾ ਹੀ ਹੈ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਹੈ। ਉਹਨਾਂ ਨੂੰ ਆਪਾਂ ਹੋਰ ਕਿਸੇ ਤਰੀਕੇ ਨਾਲ ਸ਼ਰਧਾਂਜਲੀ ਤਾਂ ਨਹੀਂ ਦੇ ਸਕਦੇ, ਬਟ ਫਿਰ ਵੀ ਆਪਣੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਹੈ, ਜਿੰਨਾ ਹੋ ਸਕੇ ਅਸੀਂ ਉਹਨਾਂ ਨੂੰ ਯਾਦ ਰੱਖ ਰੱਖੀਏ ਅਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਉਹਨਾਂ ਬਾਰੇ ਜਾਗਰੂਕ ਕਰਦੇ ਰਹੀਏ।
ਬਿਲਕੁਲ ਸਹੀ, ਬਿਲਕੁਲ ਸਹੀ, ਕਿਉਂਕਿ ਅਸੀਂ ਸ਼ਹੀਦ ਭਗਤ ਸਿੰਘ ਦੇ ਅਗਰ ਦੱਸੇ ਹੋਏ ਸੰਦੇਸ਼ ਤੇ ਚੱਲਣਾ ਹੈ ਤਾਂ ਉਹਨਾਂ ਨੂੰ ਯਾਦ ਰੱਖਣਾ ਵੀ ਬੇਹੱਦ ਜ਼ਰੂਰੀ ਹੈ। ਵੀਰੇ, ਬਲੱਡ ਡੋਨੇਟ?
ਹਾਂਜੀ ਸਰ।
ਅੱਛਾ, ਕਿਉਂ ਅੱਜ ਹੀ ਦਿਨ ਚੁਣਿਆ?
ਅੱਜ ਸਾਡੇ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਆ।
ਇਹ ਸੱਚੀ ਸ਼ਰਧਾਂਜਲੀ ਹੋ ਸਕਦੀ ਹੈ ਨਾ?
ਹਾਂਜੀ ਸਰ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਅਸੀਂ ਬਲੱਡ ਦਾਨ ਕਰ ਰਹੇ ਹਾਂ ਅੱਜ, ਡੋਨੇਟ ਕਰ।
ਤੁਹਾਡਾ ਦਿੱਤਾ ਹੋਇਆ ਅੱਜ ਇੱਕ ਜਿਹੜਾ ਪੈਕੇਟ ਹੈ ਰਕਤ ਦਾ, ਉਹ ਤਿੰਨ ਜੀਆਂ ਦੀ ਜਿਹੜੀ ਹੈ ਜਾਨ ਬਚਾ ਸਕਦਾ।
ਹਾਂਜੀ ਸਰ, ਬਿਲਕੁਲ ਰਾਈਟ।
ਅੱਛਾ, ਆਪਣੇ ਸ਼ਹੀਦ ਆਜ਼ਮ ਨੂੰ ਇੱਥੇ ਤੁਸੀਂ ਦੇਖੋ ਨੌਜਵਾਨ ਯਾਦ ਕਰਦੇ ਹੋਏ ਦਿਖਾਈ ਦੇ ਰਹੇ ਹੈ ਔਰ ਅੱਜ ਆਪ ਵੀ ਡੋਨੇਟ ਕਰ ਰਹੇ ਹੋ।
हाँ जी सर।
ਅੱਛਾ, क्या ਖਾਸ ਹੈ ਆਜ?
आज सर हमारी कंपनी है अविनमो इंडिया, एक तो बहुत ही अच्छा प्लेटफॉर्म उसने ओपन किया है और साथ के साथ उन्होंने एक फ्री सेवा ब्लड डोनेशन, अगर किसी को कुछ होता है तो हमारी कंपनी की तरफ से, लोग हमारी कंपनी के बारे में बुरा भला बोलते हैं, बट आज साबित हो गया हमारी कंपनी बहुत अच्छे काम कर रही है और आगे भी करती रहेगी ऐसे बहुत सारे मौक़ों पे।
ਤੇ ਜਿਹੜੇ ਨੌਜਵਾਨ ਨੇ ਤੁਹਾਨੂੰ ਉਹ ਦਿਖਾਉਂਦੇ ਆ, ਸ਼ਹੀਦ ਆਜ਼ਮ ਭਗਤ ਸਿੰਘ ਦੀ ਜੋ ਉਮਰ ਸੀ, ਉਸ ਉਮਰ ਦੇ ਨੌਜਵਾਨ ਜਦੋਂ ਉਸ ਸ਼ਹੀਦ ਆਜ਼ਮ ਦੇ ਬਾਰੇ ਤੁਸੀਂ ਜਾਣਦੇ ਹੋ ਭਗਤ ਸਿੰਘ ਜੀ ਦੇ ਬਾਰੇ?
ਹਾਂਜੀ ਹਾਂਜੀ ਜੀ।
ਸ਼ਾਇਦ ਤੁਹਾਡੀ ਕੀ ਉਮਰ ਦੇ ਹੋਣਗੇ ਹੈ ਨਾ ਜਦੋਂ ਉਹਨਾਂ ਨੇ ਸਾਨੂੰ ਆਜ਼ਾਦੀ ਲਈ ਆਪਣੀ ਸ਼ਹਾਦਤ।
ਹਾਂਜੀ, ਬਾਈ ਤੋਂ ਚੌਵੀ ਸਾਲ ਦੇ ਵਿੱਚ ਵਿੱਚ ਦੀ ਉਮਰ ਹੋਊਗੀ ਉਹਨਾਂ ਦੀ। ਹਾਂਜੀ।
ਅੱਛਾ, ਅੱਜ ਤੁਸੀਂ ਬਲੱਡ ਡੋਨੇਟ ਕਰਕੇ ਉਹਨਾਂ ਨੂੰ ਯਾਦ ਕਰ ਰਹੇ ਹੋ, ਸੱਚੀ ਸ਼ਰਧਾਂਜਲੀ।
ਹਾਂਜੀ ਹਾਂਜੀ, ਉਹਨਾਂ ਦੀ ਉਹਨਾਂ ਦੀ ਸ਼ਰਧਾਂਜਲੀ ਲਈ ਹੀ ਦੇ ਰਹੇ ਹਾਂ ਸਰ।
ਬਿਲਕੁਲ, ਇਹ ਛੋਟੀ ਉਮਰ ਦੇ ਨੌਜਵਾਨ ਨੇ ਜਿਹੜੇ ਸ਼ਹੀਦ ਭਗਤ ਸਿੰਘ ਨੂੰ ਅੱਜ ਯਾਦ ਕਰਦੇ ਹੋਏ ਜਿਹੜੇ ਯਾਦ ਕਰਦੇ ਹੋਏ ਸ਼ਰਧਾਂਜਲੀ ਦੇ ਰਹੇ ਨੇ। ਹਾਲਾਂਕਿ ਉਹਨਾਂ ਦਾ ਦੇਣ ਨਹੀਂ ਦਿੱਤਾ ਜਾ ਸਕਦਾ, ਪਰ ਅੱਜ ਦਾ ਜਿਹੜਾ ਦਿਹਾੜਾ ਹੈ ਔਰ ਇਸ ਤੋਂ ਖੂਬਸੂਰਤ ਚੀਜ਼ ਜਿਹੜੀ ਹੈ ਯਾਦਗਾਰ ਦੇ ਤੌਰ ਤੇ ਨਹੀਂ ਹੋ ਸਕਦੀ। ਜਿੱਥੇ ਨੌਜਵਾਨ ਆਪਣਾ ਬਲੱਡ ਡੋਨੇਟ ਕਰ ਰਹੇ ਆ, ਉੱਥੇ ਹੀ ਇਹਨਾਂ ਨੂੰ ਜਿਹੜਾ ਸਰਟੀਫਿਕੇਟਸ ਵਗੈਰਾ ਵੀ ਦਿੱਤੇ ਜਾ ਰਹੇ ਨੇ ਔਰ ਇਹਨਾਂ ਨੂੰ ਸ਼ੀਲਡਸ ਦੇ ਕੇ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.